ਚੜਾਏ ਖੜ੍ਹਾ ਕਰਿਆ ਹੋਇਆ, ਜਿਵੇਂ ਹੁਣ ਚੱਕ ਕੇ ਮੇਰੇ ਮਾਰਨਾ ਹੁੰਦਾ। ਪੂਰੇ ਗੁੱਸੇ ਦੇ ਵਿੱਚ ਆਪਾਂ ਗਰਮੀ ਗਰਮੀ ਹੋਏ ਹੋਏ। ਦੇਖੋ ਜੀ, ਤੇ ਨਵੀਂ ਨਵੀਆਂ ਟ੍ਰਿਕ ਸਿੱਖਣ ਦੇ ਲਈ ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਿਹਾ ਕਰੋ। ਇਹ ਕਹਿੰਦਾ ਜਿਹੜਾ ਕੰਮ ਨਹੀਂ ਕਰੂਗਾ, ਉਹਦੇ ਆਹ ਵੱਜਣੇ ਡੰਡੇ ਹੈਂ।
ਪਾਣੀ ਪਾਣੇ ਵਾਲਾ ਕੰਮ।
ਉਹੀ ਤਾਂ, ਇਹਦਾ ਮਰਦੇ ਦੇ ਮੂੰਹ 'ਚ ਪਾਣੀ ਪਾਉਣ ਵਾਲਾ ਕੰਮ ਕਰਿਆ ਹੁਣ ਤਾਂ ਆਪਾਂ ਨੇ, ਜਿਹਨਾਂ ਦੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਹੈ ਜੀ ਦਿਨ ਸ਼ਨੀਵਾਰ ਦਾ ਤੇ ਆਪਾਂ ਅੱਜ ਲੱਗੇ ਹਾਂ ਘਰ ਦੇ ਛੋਟੇ ਛੋਟੇ ਜਿਹੇ ਕੰਮ ਕਰਨ, ਕਿਉਂਕਿ ਅੱਜ ਸਰਦਾਰ ਜੀ ਨੇ ਥੋੜ੍ਹਾ ਜਿਹਾ ਲੇਟ ਜਾਣਾ ਤੇ ਲੱਗੇ ਹੋਏ ਆ ਆਰੀ ਚੱਕ ਕੇ ਫਿਰ ਰਹੇ ਆ। ਤੇ ਮੈਨੂੰ ਲੱਗਦਾ ਅੱਜ ਕਰਨਗੇ ਵੱਢ ਟੁੱਕ ਹੁਣ ਕਿਸੇ ਦੀ, ਤੇ ਆਪਾਂ ਨਾਲ ਹੋ ਕੇ ਕਰਵਾ ਦਈਏ, ਨਹੀਂ ਤਾਂ ਇਹਨਾਂ ਨੇ ਪਤਾ ਨਹੀਂ ਕੀ ਕੀ ਕਰਨਾ ਹੈ। ਤੇ ਆਪਾਂ ਨੇ ਅੱਜ ਕਰਨੀ ਹੈ ਥੋੜ੍ਹੀ ਜਿਹੀ ਪਹਿਲਾਂ ਅਮਰੂਦ ਦੀ ਕਟਿੰਗ, ਕਿਉਂਕਿ ਅਮਰੂਦ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਫੈਲ ਗਿਆ ਤੇ ਆਪਾਂ ਇਹਨੂੰ ਨੀਚੇ ਤੋਂ ਕਟਿੰਗ ਕਰਕੇ ਚੰਗੀ ਤਰ੍ਹਾਂ ਪਹਿਲਾਂ ਗੋਲ ਸ਼ੇਪ 'ਚ ਲੈ ਕੇ ਆਉਂਦੇ ਹਾਂ। ਤੇ ਬਾਕੀ ਆਪਾਂ ਫਿਰ ਉੱਧਰ ਜਾਂਦੇ ਹਾਂ ਆਪਣੀਆਂ ਸਬਜ਼ੀਆਂ ਵੱਲ, ਤੇ ਉੱਧਰ ਵੀ ਆਪਾਂ ਨੇ ਅੱਜ ਥੋੜ੍ਹੇ ਥੋੜ੍ਹੇ ਜਿਹੇ ਕੰਮ ਕਾਰ ਕਰਨੇ ਹੈ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਨਵੇਂ ਹੋ ਤਾਂ ਕਰ ਲਓ ਸਬਸਕ੍ਰਾਈਬ ਚੈਨਲ ਨੂੰ ਤੇ ਫੁੱਲ ਵੀਡੀਓ।
ਗੱਲ ਤਾਂ ਸੁਣ ਲਓ ਤੁਸੀਂ ਮੇਰੀ, ਸਿਆਣੇ ਬੰਦੇ ਦੀ ਵੀ ਸੁਣ ਲਿਆ ਕਰੋ ਕਦੇ। ਪਹਿਲਾਂ ਤਾਂ ਇਹਨੂੰ ਵੱਢੋ, ਜਿਹੜੀ ਨੂੰ ਫਲ ਨਹੀਂ ਹੈਗਾ ਮੈਂ ਉਹੀ ਵਢਵਾਉਂ ਤੁਹਾਨੂੰ, ਐ ਨਹੀਂ ਉਹ ਕਰਨੀ ਹੈਗੀ, ਜੜ ਨਹੀਂ ਵੱਢਣੀ। ਆਹ ਵੱਢੋ, ਜ਼ਿਆਦਾ ਖਲਾਰਾ ਜਿਹਾ ਇਹਦਾ, ਆਹ ਸਾਰਾ ਇੱਕ ਵਾਰ ਫਲ ਪੱਕ ਗਿਆ ਫਿਰ ਵੱਢ ਦੂੰਗੀ ਇਹਨੂੰ ਸਾਰੀ ਨੂੰ। ਆਹ ਵੱਢਤੀ।
ਹੱਥ ਨੂੰ ਲੋਟ ਨਹੀਂ ਹੈ।
ਆ ਗਿਆ, ਭਰਿੰਡਾਂ ਬਹੁਤ ਲੱਗੀ ਜਾਂਦੀ ਫਿਰ ਇਹਨਾਂ ਨੂੰ, ਜ਼ਿਆਦਾ ਗਾਹ ਜਿਹਾ ਹੁੰਦਾ ਜਦ। ਇਹਨੂੰ ਵੱਢੋ, ਇਹਨੂੰ ਦੋ ਅਮਰੂਦ ਲੱਗੇ ਹੋਏ ਆ। ਰਹਿਣ ਦਿਓ, ਉਹ ਉੱਥੇ ਵੱਢੋ ਸਿਰੇ ਤੇ। ਇਹਨੂੰ ਵੀ ਵੱਢ ਦੋ। ਆਹ ਦੇਖੋ, ਆਹ ਉਹਦਾ ਵਾਧੂ ਹੈ, ਇਹਨੂੰ ਕੁਛ ਨਹੀਂ ਲੱਗਿਆ ਹੈਗਾ। ਨਾਲੇ ਜਿਹੜੇ ਆ ਲੱਗੇ ਆ ਨਾ, ਮਤਲਬ ਇਹਨਾਂ ਨੇ ਪੱਕਣਾ ਨਹੀਂ ਹੈਗਾ, ਮਤਲਬ ਛੋਟੀ ਛੋਟੀਆਂ ਟਾਹਣੀਆਂ ਲੱਗੇ ਆ। ਇਹਨਾਂ 'ਚ ਕਿਹੜੇ ਜਾਨ ਹੈ, ਪੱਕ ਜੂਗੇ ਆ ਵਿਚਾਰੇ। ਦੇਖ, ਇਹਨਾਂ 'ਚ ਸਾਫ਼ ਜਿਹਾ ਹੋ ਗਿਆ ਹੈ ਨਾ। ਆਹ ਦੇਖੋ, ਆਹ ਟੁੱਟੀ ਵੀ, ਇਹਨੂੰ ਵੱਢੋ। ਆਹ ਜਿਹੜੀ ਮੇਰੇ ਹੱਥ 'ਚ, ਇਹਨੂੰ ਵੱਢ ਦੋ। ਇੱਕ ਆਹ ਵੱਢ ਦੋ। ਠੀਕ ਹੈ। ਹਾਂ, ਤਾਂ ਇਹਨੂੰ ਐਂ ਕਰੋ, ਇਹਨੂੰ ਰੱਸੀ ਨਾਲ ਬੰਨ੍ਹ ਦਿੰਦੇ ਉੱਪਰ, ਹੈ ਨਾ ਜੀ? ਆਹ ਜਿਹੜੀ ਮੇਰੇ ਹੱਥ 'ਚ, ਇਹਨੂੰ ਵੀ ਵੱਢ ਦੋ ਹੁਣ। ਹਾਂ, ਆਹ ਜਿਹੜੀ ਇਹਨੂੰ ਉੱਪਰ ਕਰ ਦੋ, ਇਕੱਠੀ ਕਰ ਦੋ ਇਹਨੂੰ। ਅਮਰੂਦ ਲੱਗੇ ਹੋਏ ਨੇ ਬਹੁਤ। ਆਹ ਪੱਕ ਜਾਣ ਦੋ ਇਹਨੂੰ ਵੀ। ਆਹ ਵੀ ਚੱਕ ਦੋ, ਇਹਦੇ ਵੀ ਚੱਕੋ ਫੱਟੇ। ਨਾ ਯਾਰ, ਰਹਿਣ ਦੋ, ਤੁਸੀਂ ਪੰਗੇ ਕਿਉਂ ਲਈ ਜਾਂਦੇ ਪੁੱਠੇ ਪੁੱਠੇ? ਹਾਏ ਪਾਪੀਆ, ਇਹਨੂੰ ਤਾਂ ਰਹਿਣ ਦੇ। ਚਾਰ ਅਮਰੂਦ ਗਏ।
ਇਹਨੂੰ ਪੱਟ ਕੇ ਜਾਂ ਤਾਂ ਕਿੰਨੂ ਲਾ ਲਓ ਜਾਂ ਅੰਬ ਲਾ ਲਓ। ਆਹ ਇਹਨੇ ਨਹੀਂ ਹੋਣਾ ਹੈਗਾ, ਕਿਉਂਕਿ ਇਹਨੂੰ ਬਹੁਤ ਸਾਲ ਹੋ ਗਏ, 2-3 ਸਾਲਾਂ ਬਾਅਦ ਤਾਂ ਫਲ ਆ ਜਾਂਦਾ ਹੈ। ਇਹ ਛਿਪਕਲੀ, ਛਿਪਕਲੀ। ਉਹ ਚੱਲੀ ਉੱਪਰ ਨੂੰ। ਕਿੱਥੇ ਗਈ? ਇਹਦੇ ਵਿੱਚ ਹੈ। ਨਾਲ ਦੀ ਉਹ ਤਾਂ ਹੈਗੀ ਹੈ, ਉਹ ਗਈ। ਉਹਨੂੰ ਵੀ ਕਹਿੰਦਾ ਮਾਲੀ ਅਸ਼ੋਕੇ ਨੂੰ, ਕਹਿੰਦਾ 4 ਫੁੱਟ ਛੱਡ ਕੇ ਨਾ ਉਹਦੀ ਕਟਿੰਗ ਕਰ ਦਿਓ, ਕਹਿੰਦਾ ਫਿਰ ਉਹ ਗੋਲ ਬਣ ਜਾਊਗਾ। ਪਾ ਦੇ ਖਲਾਰਾ ਮੈਨੂੰ ਚੱਕਣ ਨੂੰ।
ਪਾਣੀ ਦੇ
ਉਹ ਤਾਂ ਐਂ ਕਹਿ ਕੇ ਗਿਆ ਤਾ, ਕਹਿੰਦਾ ਨਾ ਤੁਸੀਂ ਆਹ ਉਰੇ ਤੱਕ 4 ਫੁੱਟ ਉਹ ਕਰ ਦਿਓ, ਕਹਿੰਦਾ ਥੋੜ੍ਹਾ ਜਿਹਾ ਗ੍ਰਿਲ ਤੱਕ ਹੈ ਜਿੱਥੇ ਨਾ, ਕਹਿੰਦਾ ਉਰੇ ਤੱਕ ਇਹਨੇ ਛਤਰੀ ਬਣ ਜਾਣੀ ਹੈ ਵੀ ਆ ਫਿਰ ਸੋਹਣਾ ਲੱਗੂਗਾ, ਕਹਿੰਦਾ ਜ਼ਿਆਦਾ ਤੁਸੀਂ ਉੱਚਾ ਕਰਤਾ ਇਹਨੂੰ।
ਬਣ ਜੂਗਾ।
ਪਰ ਹੁਣ ਜੀ ਵੀ ਨਹੀਂ ਕਰਦਾ ਹੈਗਾ, ਹੈ ਨਾ, ਕਿੰਨਾ ਸੋਹਣਾ ਤਾਂ ਹੋ ਗਿਆ। ਚੱਲ। ਇਹਦੇ ਪਰ ਅਮਰੂਦ ਘੱਟ ਹੈ ਤੇ ਭਰਿੰਡਾਂ ਹੈਗੀਆਂ ਜ਼ਿਆਦੇ। ਹਾਈ, ਖਾ ਜਾਣਾ ਹੈ, ਕਿੰਨੀਆਂ ਭਰਿੰਡਾਂ ਹੈ। ਕੱਲ੍ਹ ਵੀ ਹਿੱਟ ਮਾਰ ਲਈ ਮੈਂ, ਸਰਫ ਵੀ ਮਾਰ ਲਿਆ, ਫੇਰ ਵੀ ਭੱਜ ਜਾਂਦੀ, ਮਰਦੀਆਂ ਨਹੀਂ। ਆਹ ਵੀ ਅਮਰੂਦ ਪੱਕਾ ਹੈ। ਖਾਓ ਗਾਇਸ, ਅਮਰੂਦ ਖਾਓ, ਅਮਰੂਦ, ਮਿੱਠੇ ਮਿੱਠੇ ਅਮਰੂਦ। ਨਾਲ ਭਰਿੰਡਾਂ ਵੀ ਖਾਓ। ਭਰਿੰਡਾਂ ਖਾਊਂਗੇ ਆਪਾਂ ਨੂੰ। ਤੋੜ ਤਾਂ ਦਊਂਗੇ, ਭੱਜ ਕੇ ਫੇਰ ਦੁਬਾਰੇ ਲੱਗ ਜਾਂਦੀ ਆ ਉਹ। ਲਓ ਜੀ, ਆਪਾਂ ਹੁਣ ਹੋ ਗਿਆ ਅਮਰੂਦ ਹੁਣ ਸਾਫ਼ ਸਾਫ਼। ਹੇਠਾਂ ਤੱਕ ਜ਼ਿਆਦਾ ਹੀ ਖਲਾਰਾ ਹੋ ਗਿਆ ਤਾਂ। ਥੋੜ੍ਹੇ ਦਿਨਾਂ ਬਾਅਦ ਇਹਨਾਂ ਦੀ ਕਰਨੀ ਪੈਂਦੀ ਹੈ ਮੁਰੰਮਤ, ਨਹੀਂ ਤਾਂ ਫਿਰ ਜ਼ਿਆਦਾ ਫੈਲ ਜਾਂਦੇ ਆ। ਚਲੋ ਹੁਣ ਆਪਾਂ ਉਹਨੂੰ ਕਰੇਲੇ ਦੀਆਂ ਵੇਲਾਂ ਨੂੰ ਵੀ ਉੱਪਰ ਚੱਕ ਦਈਏ। ਲਓ ਜੀ, ਅਮਰੂਦ ਹੋ ਗਿਆ ਆਪਣਾ ਬਿਲਕੁਲ ਸਾਫ਼। ਬੜਾ ਖਲਾਰਾ ਹੋ ਗਿਆ ਸੀ ਹੇਠਾਂ ਤੱਕ। ਆਹ ਵੀ ਕਰਤੇ ਸਾਫ਼। ਇੱਧਰ ਆਪਣੀ ਅੰਗੂਰਾਂ ਦੀ ਵੇਲ ਦੀ ਜਿਹੜੀ ਇੱਧਰ ਆ ਰਹੀਆਂ ਸੀ ਟਾਹਣੀਆਂ ਜਿਹੀਆਂ, ਚੱਕਤੀਆਂ ਸਾਰੀਆਂ, ਕਰਤੀ ਸਫਾਈ। ਥੋੜ੍ਹੇ ਦਿਨਾਂ ਬਾਅਦ ਇਹਨਾਂ ਦੀ ਸਫਾਈ ਕਰਨੀ ਜ਼ਰੂਰੀ ਹੈ। ਹੁਣ ਦੇਖੋ, ਇੰਨਾ ਕੁਛ ਲੱਦਤਾ ਸੀ ਰੇਹੜੀ ਦੇ ਉੱਪਰ।
ਹੁਣ ਆਪਾਂ ਇਹਨੂੰ ਬਾਹਰ ਸੁੱਟ ਕੇ ਆਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਇੱਧਰ। ਓਏ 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 ਰੈਂਬੋ। ਹੁਣ ਮੰਮੀ ਲੱਗੀ ਚਟਣੀ ਤਲਣ ਤੇ ਆਪਾਂ ਜਾਵਾਂਗੇ ਕਰੇਲਿਆਂ ਦੀਆਂ ਬੇਲਾਂ ਨੂੰ, ਹਨਾ। ਤਿੰਨ ਅਮਰੂਦ ਆਪਣੇ ਕੋਲ ਆ ਗਏ, ਦੋ ਅੰਦਰ ਰੱਖਿਆ ਆਪਾਂ ਤੇ ਇੱਕ ਆਹ ਮਿਲ ਗਿਆ ਹੋਰ। ਖਾ ਲਓ ਗਾਇਜ਼, ਅਮਰੂਦ ਖਾਓ, ਅਮਰੂਦ ਅਮਰੂਦ ਅਮਰੂਦ। ਗਾਇਜ਼ ਆਪ ਗਾਇਜ਼ ਹਾਂ, ਆਪਣੀ ਦੁਪਹਿਰ ਖਿੜੀ ਵੀ ਦੇਖੋ ਲੱਗ ਗਈ ਗਰੋ ਕਰਨ।
ਪਤੀ ਹੈ ਪਤੀ।
ਜਿਹੜੀ ਟੁੱਟੀ ਫੁੱਟੀ ਚੀਜ਼ ਸਾਨੂੰ ਕੋਈ ਮਿਲਦੀ ਹੈ ਤੇ ਅਸੀਂ ਉਹਦੇ ਵਿੱਚ ਲਾ ਕੇ ਇੱਥੇ ਰੱਖ ਦਿੰਦੇ ਹਾਂ। ਇਹਨਾਂ ਦੇ ਵਿੱਚ ਵੀ ਲਾਇਆ ਹੋਇਆ ਕੁਛ, ਦੇਖਦੇ ਹਾਂ, ਹੋ ਗਿਆ ਜੀ। ਹਾਂ ਵੀ ਇੱਧਰ ਵੀ ਦੁਪਹਿਰ ਖਿੜੀ ਲਾਤੀ ਤੇ ਇੱਕ ਟੁੱਟਿਆ ਹੋਇਆ ਕੱਪ ਪਿਆ ਸੀ, ਆਪਾਂ ਨੇ ਇਹਦੇ ਵਿੱਚ ਵੀ ਲਾਤਾ। ਵੇਸਟ ਮਟੀਰੀਅਲ ਨਾਲ ਆਪਾਂ ਨੇ ਹੁਣ ਇਹਨੂੰ ਕਰ ਦੇਣਾ ਡੈਕੋਰੇਟ। ਇੱਧਰ ਲੱਗੇ ਆ ਮੰਮੀ ਚਟਣੀ ਤਲਣ ਦੀ ਤਿਆਰੀ 'ਚ। ਕਹਿੰਦੇ ਅੱਜ ਮੈਂ ਚਟਣੀ ਤਲਣੀ ਹੈ ਤੇ ਰੱਖ ਲਈ ਕੋਲ ਸਰ੍ਹੋਂ ਦੇ ਤੇਲ ਦੀ ਪੀਪੀ, ਰੱਖ ਲਈ ਕੜਾਹੀ, ਉਹ ਛਿੱਲ ਲਿਆ ਲਸਣ ਤੇ ਇੱਧਰ ਚੁੱਲ੍ਹੇ 'ਚ ਲੱਗੇ ਅੱਗ ਬਾਲਣ। ਉਹ ਖੁਰਚਣਾ ਖੜ੍ਹਾ ਕਰਿਆ ਹੋਇਆ, ਜਿਵੇਂ ਹੁਣ ਚੱਕ ਕੇ ਮੇਰੇ ਮਾਰਨਾ ਹੁੰਦਾ। ਪੂਰੇ ਗੁੱਸੇ ਦੇ ਵਿੱਚ ਆਪਾਂ ਗਰਮੀ ਗਰਮੀ ਹੋਏ ਹੋਏ
ਗੁੱਸਾ ਕਾਹਦਾ? ਗੁੱਸਾ ਤਾਂ ਆਪਾਂ ਨੂੰ ਆਉਂਦਾ ਹੀ ਨਹੀਂ।
ਤੇ ਗਰਮੀ ਗਰਮੀ ਹੋਏ ਹੋਏ ਤੇ ਪੂਰੇ ਗੁੱਸੇ ਦੇ ਵਿੱਚ ਆਪਾਂ ਹੁਣ ਲੱਗੇ ਚਟਣੀ ਤਲਣ। ਆ ਪਿਆ ਚਟਣੀ 'ਚ ਪਾਉਣ ਵਾਲਾ ਸਮਾਨ, ਦਾਖਾਂ, ਕਾਜੂ, ਮਗਜ਼, ਮੇਥੇ।
ਆਹ ਕਾਹਨੂੰ ਲਿਆਉਣਾ ਤਾਂ ਡੀਜ਼ਲ?
ਬੀਜ ਪਾ ਦੇ।
ਚਿਮਟਾ ਲਿਆ, ਚਿਮਟਾ ਤਾਂ ਮੁਰਦਾ ਖਾਣਾ ਭੂਖਣਾ ਹੁੰਦਾ।
ਤੂੰ ਬਣਾਇਆ ਨਹੀਂ ਉਰੇ।
ਆਹ ਹੋ ਗਿਆ
ਉਹ ਉੱਥੇ ਪਈ
ਮੈਂ ਪਾਉ ਅੱਛਾ ਲੱਗੂਗਾ ਤੇਰੇ ਨੂੰ।
ਜੀਰਾ, ਆਹ ਹੋ ਗਈ ਅਜਵੈਣ, ਆਹ ਹੋ ਗਈਆਂ ਦਾਖਾਂ
ਗਾਹਣ ਕਰ ਲੱਕੜੀਆਂ,
ਹੇਠਾਂ ਡੱਬੀ ਉੱਥੇ ਤੇ ਲਿਆ।
ਤੇ ਆਹ ਹੋ ਗਏ ਮੇਥੇ ਤੇ ਆਹ ਹੋ ਗਏ ਮਗਜ਼ ਤੇ ਆਹ ਹੋ ਗਏ ਲੌਂਗ।
ਗਾਹਣ ਕਰ ਲੱਕੜੀਆਂ, ਉਹ ਬਲ ਜਾਣਾ।
ਲੌਂਗ ਪਹਿਲਾਂ ਪਾਏ ਨਹੀਂ ਹੈਗੇ ਤੁਸੀਂ, ਪਾਏ ਨਹੀਂ? ਮੈਂ ਤਾਂ ਉਹ 'ਚ ਪਾ ਤੇ ਲੌਂਗ,
ਹਾਂ, ਮੈਂ ਹੁਣ
ਮੈਂ ਤਾਂ ਮੇਥੇ ਹੀ ਪਾ ਦਿੱਤੇ ਪਹਿਲਾਂ ਉਹ 'ਚ। ਤੇ ਹੁਣ ਮੰਮੀ ਤਲਣਗੇ ਚਟਨੀ ਤੇ ਕਹਿੰਦੇ ਬਣਾਓ ਮੇਰੀ ਵੀਡੀਓ ਕਿ ਮੈਂ ਚਟਨੀ ਤਲ ਰਹੀ ਹਾਂ।
ਡੱਬੀ ਉੱਥੇ ਪਈ।
ਧੂੰਆਂ ਧੂੰਆਂ ਹੋ ਗਿਆ, ਹਲੇ ਅੱਗ ਬਲੀ ਨਹੀਂ।
ਉਹਨਾਂ ਨੂੰ ਕਰ ਦੇ।
ਤੇ ਆਹ ਮੰਮੀ ਨੇ ਕੀ ਕਰਿਆ ਹੋਇਆ, ਰੱਖਿਆ ਹੋਇਆ
ਖੋਪਾ।
ਆਹ ਕਹਾਵਤ ਦੱਸੋ ਕਿਆ ਹੁੰਦੀ ਹੈ ਧੂਏ ਵਾਲੀ ਕਹਾਵਤ?
ਨਾਰੀਅਲ ਖੋਪਾ ਕੱਟ ਕੇ ਤੇ ਆਹ ਹੈਗੇ ਆ ਜੀ ਪਿਆਜ਼। ਇੰਨਾ ਸਮਾਨ ਪਾ ਕੇ ਅਸੀਂ ਬਣਾਵਾਂਗੇ ਸ਼ਾਹੀ ਚਟਨੀ,
ਚੀਨੀ ਦੀ ਡੱਬਾ ਪਈ ਹੈ ਪੈਣੀ।
ਦੇਖਿਓ ਤੁਸੀਂ।
ਲਿਆਈ ਨੂੰ ਉੱਥੇ ਪਿਆ ਥੈਲਾ, ਚੱਕ ਲਿਆ ਰੇੜੇ ਤੋਂ।
ਆਹ ਸ਼ੋਨ ਤਾਂ ਖਾਂਦੇ ਨਹੀਂ ਹੈਗੇ, ਖੋਆ ਵਿੱਚ ਪਾਇਆ ਨਾਰੀਅਲ।
ਹੋ ਗਈ ਹਾਂ, ਹੋ ਗਈ।
ਚਲੋ ਭਿੰਡੀਆਂ ਤੋੜ ਲਈਏ, ਤੋੜੀਆਂ। ਕੱਲ੍ਹ ਦੀ ਨੂੰ ਕਹਿ ਦਿੰਦਾ, ਮੈਂ ਕਿਹਾ ਤੁਸੀਂ ਤੋੜ ਲਓ।
ਤੋੜਨੀ ਤੇ ਉਹਨਾਂ ਨੇ।
ਫੇਰ ਹੋ ਗਈਆਂ।
ਹੁਣ ਤਾਂ ਬਥੇਰੀਆਂ ਹੋਈ ਜਾਣੀਆਂ ਹੈਂ,
ਸ਼ਾਮ ਤੱਕ ਹੋਰ ਹੋ ਜੂਗੀਆਂ, ਸ਼ਾਮ ਤੱਕ ਹੋਰ ਹੋ ਜਾਣੀਆਂ।
ਬਥੇਰੀਆਂ ਹੋਈ ਜਾਣੀਆਂ ਹੁਣ ਤਾਂ।
ਹਰਿਆਲੀ ਹਰਿਆਲੀ ਹੋ ਗਈ ਮੀਂਹ ਨਾਲ ਸਾਰੀ।
ਚੀਚਨੇ ਮੀਚਨੇ ਜੇ ਕਰੇਲੇ ਇੰਨੇ ਹੋ ਗਏ, ਇਹਨਾਂ ਨੂੰ ਉੱਪਰ ਚੱਕ ਲਓ। ਐਂ ਤਾਂ ਡਰ ਲੱਗਦਾ, ਹੱਥ ਐਂ ਲੱਗਦਾ ਕਿਤੇ ਸੱਪ ਨਾ ਹੋਵੇ ਵਿੱਚ। ਚਕਰਿੰਡੇ ਵੀ ਲੱਗਣੇ ਸ਼ੁਰੂ ਹੋ ਗਏ ਛੋਟੇ ਛੋਟੇ, 2-3 ਦਿਨਾਂ 'ਚ ਵੱਧ ਜਾਣਾ ਇਹਨਾਂ ਨੇ ਵੀ। ਦੇਖੋ ਜੀ, ਚਕਰਿੰਡੇ ਵੀ ਆ ਗਏ ਜੀ। ਆ ਦੇਖੋ ਚੀ ਮੀ ਮੀ ਮੀ। ਹੁਣ ਅਕਾ ਦੇਣਾ ਇਹਨਾਂ ਨੇ ਖਾ ਖਾ ਖਲਾ ਖਲਾ ਕੇ। ਹੁਣ ਰੋਜ਼ ਚਕਰਿੰਡੇ ਚਕਰਿੰਡੇ, ਆਲੂ ਚਕਰਿੰਡੇ। ਆਪਾਂ ਨੇ ਤੋੜ ਲਈਆਂ ਕੱਕੜੀਆਂ ਤੇ ਕਰੇਲੇ, 5-6 ਕਰੇਲੇ ਮੈਂ ਕੱਲ੍ਹ ਲੈ ਆਈ ਸੀ ਤੇ ਅੱਜ ਹੋ ਗਏ। ਆਪਾਂ ਹੁਣ ਉਹਨਾਂ ਨੂੰ ਬਣਾਵਾਂਗੇ ਆਲੂ ਪਾ ਕੇ। ਰੋਟੀ ਬਣਾਵਾਂਗੇ ਜੀ ਅੱਜ ਆਪਾਂ ਬਣਾਵਾਂਗੇ ਆਲੂਆਂ ਵਾਲੇ ਪਰੌਂਠੇ। ਆਲੂ ਸੀ ਆਪਣੇ ਕੋਲ ਵੱਡੇ ਵੱਡੇ ਤੇ ਆਪਾਂ ਨੇ ਇਹਨੂੰ ਕੱਟ ਕੇ ਉਬਾਲ ਲਿਆ। ਵੇਖੋ, ਜੇ ਇਹਨਾਂ ਨੂੰ ਆਪਾਂ ਕੱਟ ਕੇ ਉਬਾਲਣਾ ਹੁੰਦਾ ਤਾਂ ਪਾਣੀ ਵੀ ਆਪਾਂ ਇਹਨਾਂ ਦੇ ਵਿੱਚ ਸਿਰਫ ਅੱਧਾ ਗਲਾਸ ਹੀ ਪਾਉਂਦੇ ਆ ਫਿਰ, ਨਹੀਂ ਤਾਂ ਪਾਣੀ ਜ਼ਿਆਦਾ ਹੋ ਜਾਂਦਾ ਵਿੱਚ, ਕਿਉਂਕਿ ਕੱਟੇ ਹੋਏ ਦੇ ਵਿੱਚ ਆਲੂਆਂ ਦੇ ਵਿੱਚ ਪਾਣੀ ਭਰ ਜਾਂਦਾ। ਤੇ ਆਪਾਂ ਸਿਰਫ ਅੱਧਾ ਗਲਾਸ ਪਾਣੀ ਦਾ ਪਾ ਕੇ ਇਹਨਾਂ ਨੂੰ ਉਬਾਲ ਲਿਆ। ਦੇਖੋ ਐਨ ਵਧੀਆ ਪਏ ਆ। ਤੁਸੀਂ ਵੀ ਐਵੇਂ ਕਰ ਸਕਦੇ ਹੋ ਗਾਇਜ਼। ਦੇਖੋ ਜੀ, ਤੇ ਨਵੀਂ ਨਵੀਆਂ ਟ੍ਰਿਕ ਸਿੱਖਣ ਦੇ ਲਈ ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਿਹਾ ਕਰੋ। ਹੁਣ ਆਪਾਂ ਖੋਲ੍ਹੀਏ ਗੇਟ, ਸਰਦਾਰ ਜੀ ਨੇ ਜਾਣੀ ਹੈ ਲੈ ਕੇ ਜਿਹੜੇ ਆਪਾਂ ਨੇ ਅਮਰੂਦ ਕੱਟ ਕੇ ਕਬਾੜ ਭਰਿਆ ਹੈ। ਆ ਨਹੀਂ ਖੋਲ੍ਹਣਾ। ਇਹ ਆਪਣੇ ਗੁਲਾਬ ਦੇਖੋ ਕਿੰਨੇ ਸੋਹਣੇ ਖਿੜ ਗਏ। ਲਓ ਜੀ, ਮੰਮੀ ਨੇ ਪਾ ਦਿੱਤੀ ਚਟਣੀ ਕਰਕੇ, ਤੜਕਾ ਲਾ ਕੇ, ਸਾਰਾ ਕੁਛ ਕਰਕੇ ਕਰਤਾ ਫਾਈਨਲ ਕੰਮ। ਚੀਨੀ ਪਾਉਣੀ ਰਹਿ ਗਈ ਹੋਣੀ ਹੁਣ ਤਾਂ ਬਸ, ਹਨਾ?
ਹੈਂ?
ਚੀਨੀ ਪਾਉਣੀ ਰਹਿ ਗਈ ਬਸ।
ਯਸ, ਪਾਤੀ ਬਸ।
ਚੀਨੀ ਪਾਤੀ।
ਪਾਉਣੀ ਹੈ।
ਚਲੋ ਅਸੀਂ ਇੱਧਰ ਕਰ ਲਈਏ ਬੇਲਾਂ ਦਾ ਕੰਮ। ਮਸਾਂ ਬੰਦੇ ਫਸੇ ਆ ਆਪਣੇ ਕੋਲ।
ਉਹ ਆ ਕੇ ਕੁਛ ਆ ਗਿਆ।
ਕਿੱਥੇ ਕੀੜੇ ਮਕੌੜੇ ਫਿਰਦੇ ਆ ਬਹੁਤ। ਬੇਲ ਬੇਲ ਕਿਉਂ ਖਿੱਚਦਾ ਨਾਲ ਨਾਲ ਚੱਕੀ ਫਿਰਦੇ ਆ। ਕਹਿੰਦਾ ਜਿਹੜਾ ਕੰਮ ਨਹੀਂ ਕਰੂਗਾ ਉਹਦੇ ਆਹ ਵੱਜਣੇ ਡੰਡੇ ਹੈਂ।
ਫੜ।
ਅੱਛਾ, ਫੜ ਪੁੱਤ।
ਆਹ ਖਿੱਚ ਪਹਿਲਾਂ ਪਹਿਲਾਂ।
ਨਾ ਇਹਨਾਂ ਨੂੰ ਕੋਈ ਕੰਡਾ ਨਾ ਸੋਭਾ ਕੋਈ ਉਹ।
ਹੂੰ ਚਲ ਹੁਣ ਐ
ਉਦੋਂ ਵੀ ਕਹਿੰਦੇ ਇੱਕ ਇੱਕ ਕਰ ਝਿੰਗ, ਦੋ ਰੱਖਣੇ ਦੀ ਲੋੜ ਹੀ ਨਹੀਂ ਹੈ।
ਦਿਖੂਗੇ ਤਾਂ ਸਹੀ ਹੁਣ ਨਾ ਕਰੇਲੇ, ਨਹੀਂ ਤਾਂ ਹੇਠਾਂ ਹੀ ਖਰਾਬ ਹੋਈ ਜਾਂਦੇ ਤੇ।
ਉਹ ਚੱਕ ਉਧਰ ਤੇ ਬੇਲ। ਹਾਂ, ਚੱਕ ਇਹਨੂੰ ਉੱਪਰ ਕਿੰਨੇ ਲੱਗੇ ਵੇ ਦੇਖ, ਤੋੜਨਾ ਦੇ।
ਬਚਾ ਕੇ ਪੁੱਤ।
ਅਗਾਂਹ ਨੂੰ ਕਰ ਲੈ ਝੁੰਡ। ਸਿੱਟ ਦੇ ਉੱਪਰ, ਸਿੱਟ ਉੱਪਰ ਇਹਦੇ।
ਐਨ ਵਿਛਾ ਦੋ ਸਵਾਰ ਕੇ, ਜਿਵੇਂ ਵੀ ਉਹ ਬਹੁਤ ਹੀ ਸੈੱਟ ਕਰ ਦੋ। ਲਓ ਜੀ, ਚੜਾਤੀਆਂ ਆਪਾਂ ਨੇ ਕਰੇਲਿਆਂ ਦੀਆਂ ਬੇਲਾਂ ਵੀ।
ਅਗਲੇ ਦੇ ਥੱਲੇ ਕੱਖਾਂ ਦੇਖ ਕਿੰਨੇ।
ਜੇ ਪਹਿਲਾਂ ਸੰਭਾਲ ਹੋ ਜਾਂਦੀ ਤਾਂ ਵਧੀਆ, ਤਾਂ ਹੁਣ ਤਾਂ ਬਸ ਇੱਕ ਟੈਂਪਰੇਰੀ ਜਿਹਾ ਹੀ ਕੰਮ ਹੋਇਆ ਹੈ, ਕਿਉਂਕਿ ਉਹੀ ਤਾਂ ਇਹਦਾ ਮਰਦੇ ਦੇ ਮੂੰਹ 'ਚ ਪਾਣੀ ਪਾਉਣ ਵਾਲਾ ਕੰਮ ਕਰਿਆ ਹੁਣ ਤਾਂ ਆਪਾਂ ਨੇ।
ਮਰਦੇ ਮੂੰਹ ਮੇ ਪਾਣੀ ਪਾਣੇ ਵਾਲਾ ਕੰਮ ਆ।
ਜਿਹਨਾਂ ਦੀ ਪਹਿਲਾਂ ਸੰਭਾਲ ਹੋ ਜਾਂਦੀ ਤਾਂ ਵਧੀਆ ਤਾਂ,
ਪਹਿਲਾਂ ਵਧੀਆ ਹੀ ਨਹੀਂ, ਹੁਣ ਵਧੀਆ।
ਕਿਉਂਕਿ ਸਬਜ਼ੀ ਹੋ ਗਈ ਹੁਣ ਮਹਿੰਗੀ। ਆਪਾਂ ਸੋਚਿਆ ਚਲ ਆਪਾਂ ਬੇਲਾਂ ਹੀ ਸੰਭਾਲ ਲਈਏ ਹੁਣ ਕੁਛ, ਅੱਜ ਵਿਹਲੇ ਹਾਂ ਆਪਾਂ, ਇਹੋ ਜਿਹੇ ਕੰਮ ਕਰ ਲਈਏ। ਆਹ ਦੇਖੋ ਕਿਵੇਂ ਕਰੇਲੇ ਖਰਾਬ ਹੋਣੇ ਸ਼ੁਰੂ ਹੋ ਗਏ। ਹੁਣ ਹਵਾ ਪਊਗੀ ਇਹਨਾਂ ਨੂੰ ਤਾਂ ਫਿਰ ਫਲ ਆਊਗਾ। ਹਲੇ ਆਪਣਾ ਦੇਖੋ, ਆਹ ਸਾਰਾ ਕੱਖ ਪੱਟਣ ਵਾਲਾ ਪਿਆ, ਇਹਨੂੰ ਲਾਵਾਂਗੇ ਆਪਾਂ ਕੱਲ੍ਹ ਸੰਡੇ ਡਿਊਟੀ।
ਲੋ ਜੀ, ਤੁਹਾਨੂੰ ਦਿਖਾਉਂਦੇ ਆ ਆਪਾਂ ਨੇ ਖੁਰਚ ਕੇ ਘਾਹ ਬਣਾਤੀਆਂ ਕਿਆਰੀਆਂ ਹਨ। ਦੇਖੋ, ਉਹੀ ਜਗ੍ਹਾ ਇਹ। ਦੇਖੋ, ਸਾਰੇ ਚੋਂ ਘਾਹ ਕੱਢ ਕੇ ਅੱਜ ਸੰਡੇ ਸੀਗਾ, ਆਪਾਂ ਲਾਏ 2 ਘੰਟੇ ਲਾਏ। 2 ਘੰਟਿਆਂ ਦੇ ਵਿੱਚ ਜਮਾਂ ਪਲੇਨ ਬਣਾ। ਦੇਖੋ, ਦੇਖੋ, ਸਾਫ ਸਾਰੇ ਚੋਂ ਘਾਹ ਕੱਢ ਕੇ ਬੇਲਾਂ ਥੱਲੇ ਕੱਲ੍ਹ ਝਿੰਗਾਂ ਜਿਹੀਆਂ ਲਾਈਆਂ ਸੀ, ਇਹ ਵੀ ਚੱਲ ਪਈਆਂ। ਹੁਣ ਤਾਂ ਐਵੇਂ ਸੁੱਕ ਨਾ ਜਾਣ ਕਿਤੇ। ਵਧੀਆ ਹੋ ਗਿਆ ਕੰਮ। ਦੇਖੋ, ਘਾਹ ਐਨ ਸਾਫ ਹੋ ਗਿਆ। ਬਹੁਤ ਘਾਹ ਖੜਾ ਸੀ। ਤੁਹਾਨੂੰ ਦਿਖਾਉਣਾ ਮੈਂ, ਇੱਕ ਇੱਕ ਪੰਡ ਹੋ ਗਈ।
ਜਨਰੇਟਰ। ਇਹ ਦੇਖੋ, ਇੱਕ ਪੰਡ ਹੋ ਗਈ ਘਾਹ ਦੀ। ਦੇਖੋ, ਇੰਨਾ ਘਾਹ ਸੀਗਾ ਉੱਥੇ। ਇਹਨੂੰ ਸੁੱਟ ਕੇ ਆਵਾਂਗੇ ਬਾਹਰ। ਤੇ ਇੱਧਰੋਂ ਵੀ ਦਿਖਾ ਦਿੰਦਾ। ਆਹ ਦੇਖੋ, ਸਾਰਾ ਘਾਹ ਆਪਾਂ ਸਾਫ਼ ਕਰਤੇ। ਐਨ ਬਣਾ ਤੀਆਂ ਕਿਆਰੀਆਂ ਵਧੀਆ। ਰੁਪਿੰਦਰ ਕੌਰ ਫਿਰ ਝਾੜੂ ਮਾਰਦੀ। ਰਸ਼ਮੀਨ ਪਾ ਰਹੀ ਹੈ ਪੌਦਿਆਂ 'ਚ ਪਾਣੀ। ਅਮਰੂਦ ਲੈ ਕੇ ਆਈ ਹੈ। ਸੋਹਣਾ ਅਮਰੂਦ ਲਈ ਤੋੜ ਕੇ। ਕਹਿੰਦੀ ਖਾਓ ਸਰਦਾਰ ਜੀ। ਮੈਂ ਖਾ ਲੈਂਦੇ ਹਾਂ ਜੀ। ਬੂਟਿਆਂ 'ਚ ਵੀ ਪਾਤਾ ਪਾਣੀ।